Hi guys, welcome back to the channel. Guys, ਅਸੀਂ ਸਵੇਰੇ ਸਵੇਰੇ ਮਸਾਲੇ ਚੁਗਦੇ ਪਏ ਹਾਂ ਕਿਉਂਕਿ ਹੈ ਨਾ ਮਸਾਲਾ ਖਤਮ ਹੋ ਗਿਆ ਸੀਗਾ ਜਿਹੜਾ ਅਸੀਂ ਸਬਜ਼ੀ ਦੇ ਉੱਤੋਂ ਦੀ ਪਾਉਂਦੇ ਹੁੰਦੇ ਆ। ਮਤਲਬ ਅਸੀਂ ਬਾਹਰੋਂ ਨਹੀਂ ਮਸਾਲਾ ਲੈ ਕੇ ਆਈਦਾ, ਮਸਾਲੇ 'ਚ ਪਾਉਣ ਵਾਲੀ ਸਮੱਗਰੀ ਲੈ ਲੈ ਆਈਦੀ ਆ, ਪਰ ਘਰੇ ਹੀ ਪੀਸੀ ਦਾ ਹੁੰਦਾ ਹੈ ਇਕੱਠਾ। ਫਿਰ ਜਦੋਂ ਖਤਮ ਹੋ ਜਾਂਦਾ ਹੁੰਦਾ, ਫਿਰ ਅਸੀਂ ਦੁਬਾਰਾ ਪੀਸ ਲੈਂਦੇ ਹੁੰਦੇ। ਮੈਂ ਤੁਹਾਨੂੰ ਦਿਖਾਉਂਦੀ ਹਾਂ ਅਸੀਂ ਕੀ ਕੀ ਪਾਉਂਦੇ ਮਸਾਲੇ 'ਚ।
ਹੈਲੋ ਗਾਇਸ, ਗਾਇਸ ਸਾਡਾ ਜਿਹੜਾ ਮਸਾਲਾ ਅਸੀਂ ਹੋਮਮੇਡ ਬਣਾਉਂਦੇ ਆ, ਧਨੀਆ ਆ, ਜੀਰਾ ਆ, ਕਾਲੀ ਮਿਰਚ ਆ।
ਹੂੰ ਯੈਸ,
ਬਾਕੀ ਜੇ ਕੋਈ ਹੋਰ ਫਲੇਵਰ ਚਾਹੀਦਾ ਉਹ ਅਲੱਗ ਤੋਂ ਪਾ ਲਈਦਾ, ਬਸ ਮਸਾਲਾ ਇਹੀ ਬਣਾਈਦਾ ਸੀ।
ਸਾਨੂੰ ਇਹ ਤਿੰਨ ਫਲੇਵਰ ਅਸੀਂ ਸ਼ੁਰੂ ਤੋਂ ਖਾਧੇ ਤੇ ਵਧੀਆ ਵੀ ਇਹੀ ਲੱਗਦੇ ਤੇ ਫਿਰ ਅਸੀਂ ਇਹੀ ਪਾਉਂਦੇ ਹੁੰਦੇ ਆ। ਮਤਲਬ ਇਹਨਾਂ ਤੋਂ ਇਲਾਵਾ ਅਸੀਂ ਹੋਰ ਕੋਈ ਫਲੇਵਰ ਨਹੀਂ ਪਾਉਂਦੇ ਨਾ ਮੰਮਾ।
ਹੂੰ
ਤੇ ਹੁਣ ਮੈਂ ਤੇ ਮੰਮਾ ਇਹਨੂੰ ਛਾਂਟ ਲੈਂਦੇ ਨਾ ਮੰਮਾ।
ਹਾਂ, ਛਾਂਟ ਕੇ ਵਧੀਆ ਤਰੀਕੇ ਨਾਲ ਸਾਫ਼ ਕਰਕੇ ਨਾ ਗਾਇਸ, ਵੈਸੇ ਤਾਂ ਪੈਕਟਾਂ ਦੇ ਵਿੱਚ ਸਾਫ਼ ਹੀ ਹੁੰਦਾ, ਪਰ ਫਿਰ ਵੀ ਮੈਂ ਇੱਕ ਵਾਰੀ ਚੈੱਕ ਕਰ ਲੈਂਦੀ ਹੁੰਦੀ।
ਹੂੰ ਮੰਮਾ ਆਪਣੇ ਮਨ ਦੀ ਤਸੱਲੀ ਲਈ ਚੈੱਕ ਕਰ ਲੈਂਦੇ ਹੁੰਦੇ ਕਿਉਂਕਿ ਮੰਮਾ ਨੂੰ ਪਰਫੈਕਟ ਚੀਜ਼ ਚਾਹੀਦੀ ਹੁੰਦੀ ਨਾ ਤਾਂ। ਤੇ ਹੁਣ ਮੈਂ ਵੀ ਮੰਮਾ ਦੀ ਹੈਲਪ ਕਰਾ ਦੇਵਾਂ। ਗਾਈਜ਼, ਮਸਾਲਾ ਪੀਸ ਹੋ ਗਿਆ ਤੇ ਹੁਣ ਵਾਰੀ ਹੈ ਇਹਨੂੰ ਪੀਸਣ ਦੀ। ਤੇ ਉਹ ਚੌਕ ਹੋ ਗਿਆ ਤੇ ਹੁਣ ਵਾਰੀ ਇਹਨੂੰ ਪੀਸਣ ਦੀ।
ਪੀਸ ਨਹੀਂ ਹੋਇਆ, ਚੋਗ ਹੋ ਗਿਆ।
ਤੇ ਮੈਂ ਹੁਣ ਮਿਕਸੀ ਲੈ ਕੇ ਆਉਂਦੀ ਹਾਂ ਤੇ ਇਹਨੂੰ ਪੀਸਦੀ ਹਾਂ। ਕੁਛ ਇੰਨੀ ਕੁ ਕੁਆਂਟੀਟੀ ਹੋਈ ਆ ਤੇ ਥੋੜ੍ਹਾ ਜਿਹਾ ਧਨੀਆ ਮੰਮਾ ਉਧਰ ਕਰਦੇ ਪਏ ਆ।
ਗਾਇਸ ਫਿਰ ਜਿੱਦਾਂ ਹੁਣ ਕਰ ਲਿਆ, ਇਹ ਕਿਹੜਾ ਰੋਜ਼-ਰੋਜ਼ ਮਸਾਲਾ ਬਣਦਾ।
ਤਿੰਨ ਚਾਰ ਮਹੀਨੇ ਬਾਅਦ ਬਣਾਉਂਦੇ ਆ ਆਪਾਂ।
ਹਾਂ, ਤਿੰਨ ਚਾਰ ਮਹੀਨੇ ਨਿਕਲ ਜਾਂਦੇ, ਜ਼ਿਆਦਾ ਹੀ ਟਾਈਮ ਨਿਕਲ ਜਾਂਦਾ ਫਿਰ।
ਹੂੰ ਮਿਰਚਾਂ ਮੰਮਾ ਥੋੜ੍ਹੀਆਂ ਘੱਟ ਲੱਗੀਆਂ ਸੀਗੀਆਂ, ਬਲੈਕ ਵਾਲੀਆਂ ਕਾਲੀਆਂ ਮਿਰਚਾਂ। ਤੇ ਹਨਾ ਮੰਮਾ ਨੇ ਨਾ ਥੋੜ੍ਹੀਆਂ ਜਿਹੀਆਂ ਹੋਰ ਪਾਤੀਆਂ। ਮੰਮਾ ਕਹਿੰਦੇ ਕਿ ਤੂੰ ਇੱਦਾਂ ਮਤਲਬ ਕਰ ਦੇ ਇਹਨੂੰ, ਉਹ ਚੁੱਕ ਦੇ। ਤੇ ਮੈਂ ਹੋ ਮੈਂ ਹੋਰ ਪਾ ਦਿੱਤੀਆਂ ਮਿਰਚਾਂ। ਤੇ ਮਿਕਸੀ ਆਪਣੀ ਇੱਧਰ ਮੈਂ ਕੱਢ ਲਈ ਆ ਕਿਉਂਕਿ ਯੂਜ਼ ਤਾਂ ਹੁੰਦੀ ਨਹੀਂ, ਗਰਮੀਆਂ 'ਚ ਯੂਜ਼ ਹੁੰਦੀ ਹੈ, ਇਹ ਸਾਂਭ ਕੇ ਰੱਖੀ ਹੋਈ ਸੀਗੀ। ਤੇ ਮੰਮਾ ਇੱਧਰ ਸੇਵਈਆਂ ਬਣਾਉਂਦੇ ਪਏ
ਗਾਇਸ ਅੱਜ ਮੈਂ ਠੰਡ ਬਹੁਤ ਆ, ਮੈਂ ਕਿਹਾ ਮੈਂ ਗਰਮਾ ਗਰਮ ਸੇਵੀਆਂ ਬਣਾ ਕੇ ਦਿੰਨੀ ਆ ਬੱਚਿਆਂ ਨੂੰ ਤੇ ਮਾਸਟਰ ਜੀ ਨੂੰ, ਇਸ ਕਰਕੇ ਅੱਜ ਸੇਵੀਆਂ ਬਣਾ ਕੇ ਖਾਂਦੇ ਆ।
ਜਿਹੜੀਆਂ ਕੱਲ੍ਹ ਮੰਮਾ ਨੇ ਬਣਾਈਆਂ ਨਹੀਂ ਸੀਗੀਆਂ। ਤੇ ਮੰਮਾ ਡੇਟ ਤਾਂ ਅੱਜ ਦੀ ਆ, ਆਪਾਂ ਨੂੰ ਅੱਜ ਹੀ ਖਾਣੀਆਂ ਪੈਣੀਆਂ ਸੀ ਤੁਸੀਂ ਬਣਾਉਂਗੇ।
ਕਾਹਦੀ ਅੱਜ ਹੀ ਆਪਾਂ ਥੋੜੀਆਂ ਜਿਹੀਆਂ ਬਣਾਉਣੀਆਂ, ਥੋੜੀਆਂ ਜਿਹੀਆਂ ਬਣਾ ਕੇ ਅੱਜ ਹੀ ਖਾ ਕੇ ਖਤਮ ਕਰਿਓ।
ਓਕੇ।
ਗਾਇਸ, ਸ਼ਾਮ ਹੋ ਚੁੱਕੀ ਆ ਤੇ ਹਨਾ ਮੰਮਾ ਜਿਹੜੀ ਸਵਈਆਂ ਬਣਾਈਆਂ ਸੀ ਉਹ ਟੇਸਟੀ ਬਣੀਆਂ ਸੀ। ਮੈਂ ਵੀ ਇੱਕ ਦੋ ਚਮਚੇ ਖਾਧੇ ਸੀ, ਜ਼ਿਆਦਾ ਨਹੀਂ ਮੈਂ ਖਾਧੇ because ਮੈਨੂੰ ਡਰ ਸੀ ਕਿ ਤਬੀਅਤ ਨਾ ਖਰਾ ਖਰਾਬ ਹੋ ਜਾਵੇ, ਇਸ ਲਈ ਮੈਂ ਇੱਕ ਦੋ ਚਮਚੇ ਖਾਧੇ ਟੇਸਟ ਲਈ। ਉਹ ਵੀ ਮੰਮਾ ਕਹਿੰਦੇ ਪਏ ਸੀ ਹਨਾ ਮੰਮਾ।
ਗਾਇਸ ਮੈਂ ਕਿਹਾ ਇੱਕ ਦੋ ਚਮਚੇ ਨਾਲ ਕੀ ਹੁੰਦਾ ਨਾ, ਖਾ ਲਾ ਤੂੰ।
ਹਾਂ
ਤੇ ਗਾਇਸ ਹੁਣ ਮੈਂ ਮੰਗਾ ਲਿਆ ਮਟਰ, ਮਟਰ ਕੱਢਣ ਲੱਗੀ ਆ, ਜਿਹਦੀ ਕਿ ਆਪਾਂ ਸਵੇਰ ਨੂੰ ਸਬਜ਼ੀ ਬਣਾਵਾਂਗੇ।
ਹਾਂ, ਤੇ ਮੰਮਾ ਕਹਿੰਦੇ ਨਾ ਵੀ ਆਪਾਂ ਹੁਣੀ ਮਟਰ ਕੱਢ ਲੈਂਦੇ ਹਾਂ, ਨਹੀਂ ਤਾਂ ਫਿਰ ਸਵੇਰ ਨੂੰ ਮਟਰ ਕੱਢੂੰਗੀ ਜਾਂ ਮੈਂ ਸਬਜ਼ੀ ਬਣਾਉਂਗੀ, ਕਿਉਂਕਿ ਉਹ ਸਬਜ਼ੀ ਦਾ ਵੀ ਕਾਫੀ ਜ਼ਿਆਦਾ ਕੰਮ ਹੁੰਦਾ।
ਮੁਸ਼ਕਲ ਹੁੰਦੀ ਗਾਇਸ।
ਤੇ ਇਸ ਲਈ ਮੰਮਾ ਆਹ ਥੋੜਾ ਕਠਿਨਾਈ ਵਾਲਾ ਕੰਮ ਹੁਣ ਕਰਨ ਲੱਗੇ ਨਾ ਮੰਮਾ।
ਹਮ
ਤੇ ਇੱਧਰ ਮੰਮਾ ਦੀ ਫੇਵਰੇਟ ਸਟੋਰੀ ਚੱਲਦੀ ਪਈ ਅੰਮਾ, ਹੈ ਅੰਮਾ,
ਗਾਇਸ ਮੈਂ ਨਾਲ ਨਾਲ ਬੱਚਿਆਂ ਵਾਲੀਆਂ ਸਟੋਰੀਆਂ ਵੀ ਦੇਖਦੀ ਹੁੰਨੀ ਆ,
ਤਾਰੇ ਜ਼ਮੀਂ ਪਰ।
ਵਧੀਆ ਹੁੰਦੀਆਂ ਗਾਇਸ, ਤੁਸੀਂ ਵੀ ਦੇਖਿਆ ਕਰੋ।
ਪਰ ਸਾਡਾ vlog ਦੇਖਣ ਤੋਂ ਬਾਅਦ ਚ ਜੋ ਮਰਜੀ ਦੇਖੋ, ਖੁੱਲੀ ਛੁੱਟੀ ਆ। ਮੋਨੇ ਵੀ ਚਾਹ ਪੀ ਲਈ ਆ ਤੇ ਇਹਨਾਂ ਨੇ ਸੀਨੀ ਖਾਧੀ ਸੀ, ਮੈਂ ਸੀਨੀ ਨਹੀਂ ਖਾਧੀ, ਮੈਂ ਰਸ ਖਾ ਲਏ ਸੀਗੇ। ਤੇ ਪਾਪਾ ਗਏ ਆ ਬਾਜ਼ਾਰ ਪਹਿਲਾਂ ਪਾਪਾ ਮਟਰ ਲਿਆ ਕੇ ਦੇ ਗਏ ਸੀ ਮੰਮਾ ਨੂੰ ਤੇ ਹੁਣ ਪਾਪਾ ਬਾਜ਼ਾਰ ਗਏ ਆ ਤੇ ਮੰਮਾ ਸਾਨੂੰ ਕੱਢ- ਮੰਮਾ ਕੱਢੂਗੇ ਮਟਰ ਹੁਣ। ਠੰਡੇ ਆ ਅੰਮਾ ਕਿੰਨੇ?
ਗਾਇਸ, ਸਰਦੀਆਂ 'ਚ ਹਰ ਇੱਕ ਚੀਜ਼ ਠੰਡੀ ਹੁੰਦੀ ਆ, ਕੋਈ ਨਹੀਂ ਦਿੱਤੀ।
ਆਪਾਂ ਐਕਸਪੈਕਟ ਹੀ ਨਹੀਂ ਕਰ ਸਕਦੇ ਕੋਈ ਚੀਜ਼ ਗਰਮ ਹੋਊਗੀ। ਹਾਂ ਤੇ ਗਾਈ
ਪਾਣੀ ਵੀ ਹੁਣ ਭਰ ਕੇ ਰੱਖ ਲਓ ਭਾਵੇਂ, ਝਟ ਨੂੰ ਠੰਡਾ ਹੋ ਜਾਂਦਾ ਉਹ।
ਹਾਂ ਗਾਇਸ, ਪਾਪਾ ਨਾ ਬਾਜ਼ਾਰੋਂ ਆ ਚੁੱਕੇ ਆ ਤੇ ਮੈਂ ਨਾ ਪਾਪਾ ਨੂੰ ਕਹਿੰਦੀ ਪਈ ਕਿ ਪਾਪਾ ਨੂੰ ਚਾਹ ਪੀਂਦੇ ਪਏ ਆ ਤੇ ਮੈਂ ਪਾਪਾ ਨੂੰ ਕਹਿੰਦੀ ਵੀ ਚਾਹ ਨਾਲ ਮਟਰ ਖਾਓ, ਹਨਾ ਅੰਮਾ?
ਹਾਂ ਗਾਇਸ, ਮੈਂ ਕਿਹਾ ਮਟਰ ਖਾਓ, ਹੋਰ ਕੀ ਖਾਓ ਕਿਹਾ ਸੀ?
ਪਾਪਾ ਮਟਰ ਖਾਓ ਨਾ ਚਾਹ ਨਾਲ। ਮੈਂ ਰਸ ਕਿਹਾ ਸੀ।
ਮਟਰ ਖਾਓ, ਰਸ ਖਾਓ, ਪਰ ਦਿਮਾਗ ਨਾ ਖਾਓ।
ਪਰ ਦਿਮਾਗ ਨਾ ਖਾਓ।
ਉਹ ਪਾਪਾ ਤਾਂ ਵਿਚਾਰੇ ਬੋਲੇ ਵੀ ਨਹੀਂ। ਇਹ ਥੋੜਾ ਥੋੜਾ ਗੋਡੇ ਥੱਲੇ ਕਰ, ਪਾਪਾ ਦੀਦੇ ਨਹੀਂ ਪਏ।
ਮੈਂ ਪਾਪਾ ਨੂੰ ਕਿਹਾ ਨਹੀਂ, ਮੈਂ ਸਾਰਿਆਂ ਨੂੰ ਕਿਹਾ ਵੀ, ਮੈਂ ਕਿਹਾ ਸਾਰੇ ਜਣੇ ਜੋ ਮਰਜ਼ੀ ਖਾਓ ਪਰ ਦਿਮਾਗ ਨਾ ਖਾਓ।
ਪਾਪਾ ਪਾਪਾ ਜੀ, ਤੁਹਾਡੇ ਤੇ ਇਲਜ਼ਾਮ ਲਗਾਇਆ ਜਾ ਰਿਹਾ ਦਿਮਾਗ ਖਾਣ ਦਾ, ਪਰ ਪਾਪਾ ਨੂੰ ਕੋਈ ਮੁੱਦਾ ਨਹੀਂ, ਪਾਪਾ ਬਸ ਚਾਹ ਚਾਹੀਦੀ ਪਾਪਾ ਨੂੰ। ਪਾਪਾ ਇਗਨੋਰ ਮਾਰਦੇ ਪਏ ਮੰਮਾ ਨੂੰ। ਅੰਮਾ ਕਹਿੰਦੇ ਹਾਂ ਇਗਨੋਰ ਹੀ ਇਗਨੋਰ you ਸ਼ੀ ਕਹਿਣ ਲੱਗੇ ਸੀ।
ਫਿਰ ਕੀ ਹੋ
ਤੇ ਪਾਪਾ ਵਾਗੇ ਵਿਚਾਰੇ, ਪਾਪਾ ਨੇ ਚਾਹ ਵੀ ਪੀ ਲਈ ਆ। ਪਾਪਾ ਤਾਂ ਕਹਿੰਦੇ ਹੁਣ ਫਟਾਫਟ ਘਰੇ ਜਾਵਾਂ, ਚਾਹ ਪੀਵਾਂ, ਹਨਾ ਪਾਪਾ?
ਗਾਇਜ਼, ਸ਼ਾਮ ਹੋ ਗਈ ਹੈ ਤੇ ਮੈਂ ਤੇ ਪਾਪਾ ਚੱਲੇ ਹਾਂ।
ਹਾਂ, ਮੈਂ ਦੱਸਤਾ ਸ਼ਾਮ ਹੋ ਗਈ ਆ।
ਗਿਆ?
ਮਜ਼ਾ ਆਇਆ ਤੇਰੀ ਕਲਿੱਪ, ਮਜ਼ਾ ਆਇਆ, ਗਜਬ ਬੇਇੱਜ਼ਤੀ
ਗਜਬ ਬੇਇੱਜ਼ਤੀ।
ਇੱਥੇ ਹੀ ਆ।
ਹੈ।
ਓਕੇ ਗਾਇਜ਼, ਮੈਂ ਕਹਿੰਦੀ ਨਹੀਂ ਸ਼ਾਮ ਹੋ ਗਈ, ਮੈਂ ਕਹਿੰਦੀ ਹਾਂ ਕਿ ਦੁਪਹਿਰ ਤੋਂ ਬਾਅਦ ਵਾਲਾ ਟਾਈਮ ਆ।
ਖਿੱਚਾਂ ਦਾ ਪੱਤਾ ਹੈ ਨਹੀਂ ਕਹਿੰਦੀ, ਉਹ ਵੀ ਫੜ ਲਿਆ।
ਵਾਹ, ਕੀ ਬਾਤ ਹੈ, ਉਹ ਸ਼ਾਮ ਹੀ ਹੁੰਦੀ ਆ।
ਅਨਸੈਂਸੇਬਲ ਸੈਂਸੇਬਲ ਬॉय।
ਚਲੋ ਕੋਈ ਗੱਲ ਨਹੀਂ, ਜਿਹੜਾ ਵੀ ਟਾਈਮ ਹੋਇਆ ਉਹ ਉਸੇ ਟਾਈਮ ਦੇ ਨਾਲ, ਮਤਲਬ ਪੌਣੇ ਪੰਜ ਹੋ ਗਿਆ ਤੇ ਮੈਂ ਤੇ ਪਾਪਾ ਚੱਲੇ ਆ ਬਾਹਰ ਮਾਰਕੀਟ, ਕਿਉਂਕਿ ਨਾ ਇੱਕ ਨਾ ਚੁੰਨੀ ਕੀਤੀ ਹੋਈ ਦਿੱਤੀ ਹੋਈ ਸੀਗੀ ਪੀਕੋ ਵਗੈਰਾ ਕਰਨ ਲਈ ਤੇ ਨਾ ਉਹ ਹੋਈ ਨਹੀਂ ਅੰਕਲ ਤੋਂ, ਮਤਲਬ ਉਹ ਹੈਗੀ ਆ ਮਨੀਸ਼ਾ ਦੇ ਸਕੂਲ ਵੱਲ ਦਿੱਤੀ ਹੋਈ ਸੀ ਨਾ ਦੁਕਾਨ, ਉਸ ਦੁਕਾਨ 'ਤੇ ਦਿੱਤੀ ਹੋਈ ਸੀਗੀ, ਬਟ ਉਹ ਸਾਨੂੰ ਲੈ ਕੇ ਆਉਣੀ ਪੈਣੀ ਕਿਉਂਕਿ ਉੱਥੇ ਲਾਈਟ ਹੈ ਨਹੀਂ ਕਿ ਉੱਧਰ ਇਹਦੇ ਸਕੂਲ ਵੱਲ, ਤੇ ਫਿਰ ਇੱਧਰ ਸਾਨੂੰ ਆਪਣੇ ਬਾਜ਼ਾਰ ਤੋਂ ਕਰਾਉਣੀ ਪੈਣੀ ਆ ਉਹ।
ਕੈਨੇਡਾ ਕਿਆ ਹੋ ਗਿਆ ਰੀ? ਹਾਂ, ਯੈਸ, ਕਿਉਂਕਿ ਉੱਥੇ ਲਾਈਟ ਹੈ ਨਹੀਂ ਸੀ।
ਤੇ ਹੁਣ ਮੈਂ ਤੇ ਪਾਪਾ ਉਹ ਲੈਣ ਚੱਲੇ ਆ।
ਗਾਇਸ, ਮੋਨੇ ਦੇ ਪਾਪਾ ਚੱਲੇ ਬਾਹਰ, ਐਕਟਿਵਾ ਦੀ ਆਵਾਜ਼ ਆਉਂਦੀ ਹੈ ਤੇ ਮੰਮਾ ਜੀ ਨੇ ਇੱਧਰ ਥੋੜਾ ਬਹੁਤਾ ਤਾਂ ਮੋਰਚਾ ਮਾਰ ਹੀ ਲਿਆ, ਹਨਾ ਅੰਮਾ?
ਹਾਂ ਗਾਇਸ, ਦੇਖ ਲਓ, ਮਨੀਸ਼ਾ ਨੇ ਮੈਨੂੰ ਇੱਕ ਇੱਕ ਵੀ ਜਿਹਨੂੰ ਕਹਿੰਦੇ ਆ, ਉਹ ਵੀ ਇੱਕ ਮਟਰ ਨਹੀਂ ਇਹਨੇ ਮੇਰੇ ਨਾਲ ਕਢਾਇਆ।
ਮੈਂ ਇੱਕ ਮਟਰ ਖਾਦਾ, ਪਰ
ਗਾਇਸ, ਸਗੋਂ ਮੈਨੂੰ ਲੱਗਦਾ ਜਿਹੜਾ ਮੈਂ ਕੱਢਿਆ ਉਹਦੇ ਵਿੱਚੋਂ ਚੱਕ ਕੇ ਇਹਨੇ ਖਾਧਾ ਇੱਕ ਨਾ ਇੱਕ।
ਇੱਕ ਖਾਦਾ ਜਿਹੜਾ ਗਾਇਸ ਬਰੀਕ ਜਿਹਾ ਹੁੰਦਾ, ਜਿਹੜਾ ਕਹਿੰਦੇ ਹੁੰਦੇ ਮਿੱਠਾ, ਉਹੀ ਇੱਕ ਦਾਣਾ ਖਾਦਾ, ਇੱਕ ਮਟਰ ਨਹੀਂ ਅੰਮਾ ਪੂਰਾ ਮੈਂ।
ਗਾਇਸ, ਮਨੀਸ਼ਾ ਬਹੁਤ ਕੰਮ ਚੋਰ ਆ।
ਹਾਂ, ਮੈंने ਤਾਂ ਜਿੱਦਾਂ ਸੁਣਿਆ ਹੀ ਨਹੀਂ ਨਾ। ਇਤਨੇ ਮਤ ਚਲਾਕ ਬਣੋ ਤੁਮ। ਥੋੜੇ ਜਿਹੇ ਰਹਿ ਗਏ ਮੈਂ ਬਸ ਹੋ ਚਲਾ, ਬਸ ਹੌਸਲਾ ਰੱਖੋ, ਹੌਸਲਾ।
ਕੋਈ ਨਹੀਂ ਗਾਇਸ, ਮੈਂ ਕਰ ਲੂੰਗੀ, ਕੋਈ ਨਹੀਂ।
ਤਾਂ ਮੈਂ ਵੀ ਮੈਂ ਵੀ ਤੁਹਾਡੇ ਤੋਂ ਚੱਲੀ ਆ।
ਗਾਇਸ, ਵੈਸੇ ਮੈਂ ਕਿਲੋ ਮਟਰ ਮੰਗਾਏ ਸੀ ਮਾਸਟਰ ਜੀ ਤੋਂ ਕੱਲ ਪਰਸੋਂ, ਪੰਜਾਹ ਰੁਪਏ ਦੇ ਕਿਲੋ ਮਿਲੇ ਸੀ ਤੇ ਅੱਜ ਉਹਨਾਂ ਨੇ ਪੰਜਾਹ ਦੇ ਡੇਢ ਕਿਲੋ ਦੇ ਦਿੱਤੇ।
ਹੂੰ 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 ਮਤਲਬ ਰੇਟ ਘੱਟਦਾ ਵੱਧਦਾ ਹੀ ਰਹਿੰਦਾ ਆ।
ਮੈਂ ਕਿਹਾ ਚਲ ਕੋਈ ਨਹੀਂ। ਹਾਂਜੀ ਗਾਇਸ, ਜਿਹੜਾ ਰੇਟ ਇੱਕ ਥਾਂ ਤੇ ਕਦੀ ਵੀ ਨਹੀਂ ਟਿਕਿਆ ਰਹਿੰਦਾ, ਦੇਖ ਲਓ।
ਹੁਣ ਕੱਲ ਨੂੰ ਭਾਵੇਂ ਇਹ ਦੋ ਕਿੱਲੋ ਹੋਣ, ਹਨਾ, ਵੱਧ ਵੀ ਸਕਦੇ ਘੱਟ ਵੀ ਸਕਦੇ ਆ।
ਹਾਂ ਹਾਂ।
ਇਹ ਤਾਂ ਅੰਮਾ ਲੱਕ ਤੇ ਡਿਪੈਂਡ ਆ।
ਲੱਕ ਤੇ ਨਹੀਂ, ਸਬਜ਼ੀ ਮੰਡੀਆਂ ਦੇ ਭਾਅ ਤੇ ਡਿਪੈਂਡ ਹੈ।
ਆਹੋ, ਮਤਲਬ ਭਾ ਤੇ।
ਜੋ ਸਬਜ਼ੀ ਮੰਡੀ ਦਾ ਰੋਜ਼ ਦਾ ਰੂਟੀਨ ਦਾ ਰੇਟ ਆ, ਉਹੀ ਦਿੰਦੇ ਆ ਉਹ।
ਹਾਂ, ਵੀ ਕੀ ਮਤਲਬ ਦੇਣਾ।
ਸਬਜ਼ੀ ਮੰਡੀ 'ਚ ਤਾਂ ਸ਼ਾਇਦ ਘੱਟ ਹੋਵੇ, ਪਰ ਉਹਨਾਂ ਨੇ ਆਪ ਵੀ ਪੰਜ ਦਸ ਕਮਾਉਣੇ ਹੁੰਦੇ ਆ ਨਾ, ਇਸ ਕਰਕੇ।
ਹੂੰ ਅ ਸਬਜ਼ੀ ਮੰਡੀ ਤੋਂ ਉਹਨਾਂ ਨੂੰ ਥੋੜਾ ਬਹੁਤਾ ਸਸਤਾ ਮਿਲਦਾ ਹੋਣਾ, ਪਰ ਉਹ ਲਿਆਉਂਦੇ, ਉਹਨਾਂ ਨੇ ਵੀ ਥੋੜੀ ਬਹੁਤੀ ਕਮਾਈ ਕਰਨੀ ਆ।
ਹਾਂ। ਹੂੰ।
ਆਬਵੀਅਸਲੀ ਹਰੇਕ ਕੋਈ ਆਪਣੇ ਪੱਲੋਂ ਥੋੜੀ ਖਵਾਉਂਦਾ।
ਤੇ ਗਾਇਸ, ਇੰਨੀ ਠੰਡ 'ਚ ਹੋਰ ਵਿਚਾਰੇ ਉੱਦਾਂ ਹੀ ਰੇਹੜੀਆਂ ਲਾ ਕੇ ਖੜੇ ਆ।
ਯੈਸ।
ਇੰਨੀ ਹਵਾ ਪੈਂਦੀ, ਕਦੀ ਇੱਧਰੋਂ ਕੋਈ ਆ ਗਿਆ, ਕਦੀ ਇੱਧਰੋਂ ਕੋਈ ਆ ਗਿਆ।
ਹੂੰ।
ਗਾਇਸ, ਮਿਹਨਤ ਕਰਨੀ ਬਹੁਤ ਮੁਸ਼ਕਲ ਆ।
ਇਸ ਲਈ ਮੈਂ ਕਹਿੰਦੀ ਮਿਹਨਤ ਕਰੋ।
ਤੇ ਮਿਹਨਤ ਹੋਰ ਕਿੰਨੀ ਕੁ ਕਰੀਏ?
ਜਿੰਨੀ ਹੋ ਸਕਦੀ।
ਬਹੁਤ ਕਰਨੀ ਪੜਤੀ ਹੈ।
ਗਾਈਜ਼, ਜਾਮ ਹੀ ਬਹੁਤ ਲੱਗਾ ਹੋਇਆ, ਜੈਮ ਬਹੁਤ ਲੱਗਾ ਹੋਇਆ। ਨਿਕਲ ਜਾਣਾ ਮੈਨੂੰ ਲੱਗਦਾ ਪਾਪਾ। ਖੁੱਲ ਗਿਆ ਜੈ- ਅ, ਜਾਮ, ਮੇਰੇ ਮੂੰਹ ਚੋਂ ਜੈਮ ਹੀ ਨਿਕਲੀ ਜਾਂਦਾ ਗਾਈਜ਼।
ਗਾਇਸ, ਸ਼ਾਮ ਹੋ ਚੁੱਕੀ ਹੈ, ਜਿੱਦਾਂ ਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਤਾਂ ਮੋਨਾ ਹੁਣੀ ਗਏ ਸੀਗੇ ਉਹ ਚੁੰਨੀ ਲੈਣ, ਤੇ ਚੁੰਨੀ ਹੋਈ ਨਹੀਂ ਸੀਗੀ ਤੇ ਲੈ ਆਏ ਸੀਗੇ, ਤੇ ਮੋਨਾ ਤੇ ਹੁਣ ਆਟਾ ਗੁੰਨਦੀ ਪਈ ਆ।
ਗਾਈਜ਼, ਮੈਂ ਕਾਫੀ ਦਿਨਾਂ ਕਾਫੀ ਕਹੀ ਨਹੀਂ, ਕਾਫੀ ਦਿਨ
ਕਾਫੀ ਦਿਨਾਂ ਬਾਅਦ ਕੌਫੀ ਪੀਤੀ ਮੈਂ।
ਨਹੀਂ, ਮੈਂ ਕਾਫੀ ਦਿਨਾਂ ਦੇ ਬਾਅਦ ਆਪਣੇ ਸਕੂਲ ਵੱਲ ਗਈ ਸੀ ਤੇ ਮੈਨੂੰ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ।
ਦੇਖਿਆ ਸਕੂਲ? I have to fake ਮੁੱਕਾ ਇਹ ਗੱਲ ਤੇ।
What do you mean?
ਤੇਰੀਆਂ ਮ, ਤੇਰੀ ਕਾਹਦੀ ਜ਼ਿੰਦਗੀ ਸੀ ਸਕੂਲ ਦੀ, ਹੈਂ?
What do you mean by that?
I ਮੀਨ ਕਿ ਤੂੰ ਇੰਨਾ ਫਨ ਨਹੀਂ ਕੀਤਾ, ਮਤਲਬ ਉਸ ਲੈਵਲ ਦਾ ਫਨ ਜੋ ਤੈਨੂੰ ਕਰਨਾ ਚਾਹੀਦਾ ਸੀ।
Yes. ਉਸ ਲੈਵਲ ਦਾ ਕਿ ਇਸ ਲੈਵਲ ਦਾ? ਇੱਕ ਲੈਵਲ, ਦੂਜੇ ਲੈਵਲ, ਕਿਹੜੇ ਚੌਥੇ ਪੰਜਵੇਂ ਲੈਵਲ ਦਾ?
ਮਤਲਬ ਹੁਣ ਮੈਂ ਤੈਨੂੰ ਕੀ ਦੱਸਾਂ, ਮਤਲਬ ਇੱਕ ਦੂਜੇ ਦਾ ਮਜ਼ਾਕ ਉਡਾਉਣਾ, ਇੱਕ ਦੂਜੇ ਦੀ ਬੇਇੱਜ਼ਤੀ ਕਰਨਾ, ਮਤਲਬ ਜਿੱਦਾਂ ਉਹ ਫਨ ਹੁੰਦਾ ਨਾ, ਮਤਲਬ ਹਾਸੇ ਪਰਾਉਣੇ ਹਨਾ, ਸ਼ਰਾਰਤਾਂ ਕਰਨੀਆਂ।
ਹੂੰ ਹੂੰ ਜਿਹਦੇ ਵਿੱਚ ਜਿਹਦੇ ਵਿੱਚ ਟੀਚਰਸ ਦੀਆਂ ਗਾਲਾਂ ਦਾ, ਝਿੜਕਾਂ ਦਾ ਹਮੇਸ਼ਾ ਡਰ ਰਵੇ।
ਨਹੀਂ ਨਹੀਂ ਨਹੀਂ, ਉਹ ਉਸ ਲੈਵਲ ਤੱਕ ਨਹੀਂ, ਇਹ ਉਸ ਲੈਵਲ ਤੱਕ ਨਹੀਂ, ਉਸ ਲੈਵਲ ਤੋਂ ਥੱਲੇ ਥੋੜ੍ਹੀਆਂ ਸ਼ਰਾਰਤਾਂ ਕਰਨੀਆਂ।
ਹੂੰ ਹੂੰ ਮੇਰੀਆਂ ਇੱਦਾਂ ਦੀਆਂ ਫਰੈਂਡਸ ਹੀ ਨਹੀਂ ਸੀਗੀਆਂ ਜਿਹੜੀਆਂ ਜਿ ਮਤਲਬ ਕਿ।
ਹਾਂ। ਗਾਇਸ, ਇਹਦੀਆਂ ਫਰੈਂਡਸ ਵੀ ਇਹਦੇ ਵਰਗੀ ਸੀਗੀਆਂ, ਸ਼ਾਂਤ ਤੇ ਵੀ ਹਨਾ।
ਯੈਸ।
ਤਾਂ ਤੇ ਹੁਣ ਆਟਾ ਗੁੰਨਦੀ ਕੰਮ ਕਰ ਬਹੁਤ ਜ਼ਿਆਦਾ ਤਾਰੀਆਂ ਕਰ ਲਈਆਂ ਤੇ
ਯਾਦਾਂ ਨੂੰ ਦੁਬਾਰਾ ਬਾਸੀਆਂ ਕਰਾਂ।
ਆਹੋ, ਬਹੁਤ ਤਾਜ਼ਾ ਕਰ ਲਈਆਂ ਨਾ।
ਹੂੰ।
ਤੇ ਸਕੂਲ ਬਾਹਰੋਂ ਤਾਂ ਉੱਦਾਂ ਹੀ ਆ ਨਾ ਜਿੱਦਾਂ।
ਮੈਂ ਸਕੂਲ ਤਾਂ ਦੇਖਿਆ ਹੀ ਨਹੀਂ, ਰਸਤਾ ਦੇਖਿਆ ਆ।
ਅੱਛਾ, ਤਾਂ ਤਾਂ ਇੱਧਰ ਨੂੰ ਆ ਕੇ ਦੇਖ ਲੈਂਦੀ ਮਾੜਾ ਜਿਹਾ, ਉਹ 'ਚ ਕੀ ਹੈ, ਮਾੜਾ ਜਿਹਾ ਤਾਂ ਦੂਰ ਆ ਉੱਥੋਂ।
ਨਹੀਂ ਜੀ।
ਹੂੰ ਤੇ ਹਨਾ ਮੰਮਾ ਤੇ ਪਾਪਾ ਅੰਦਰ ਟੀਵੀ ਦੇਖਦੇ ਪਿਆ ਤੇ ਮੈਂ ਆਪਣਾ ਕੰਮ ਕਰ ਲਿਆ ਆ, ਖਾ ਲਿਆ ਆ, ਤੇ ਹੁਣ ਆਟਾ ਗੁੰਨਦੀ ਪਈ ਆ। ਗਾਇਸ, ਮੈਂ ਪਾਪਾ ਨੂੰ ਕਹਿੰਦੀ ਵੀ ਮੈਨੂੰ ਮੇਰੀ ਉਹ ਵਾਲੀ ਫੋਟੋ ਲਾ ਦਿਓ, ਮੈਂ ਇੱਕ ਰੀਲ ਬਣਾਉਣੀ, ਪਾਪਾ ਮੈਨੂੰ ਲਾ ਕੇ ਨਹੀਂ ਦਿੰਦੇ ਪਏ। ਪਾਪਾ ਲਾ ਦਿਓ। ਹੈ ਪਾਪਾ, ਲਾ ਦਿਓ।
ਹੂੰ। ਲਾਉਣੇ ਠਹਿਰ ਕੇ ਜਰਾ
ਤੁਸੀਂ ਆਪਣੀ ਵੱਡੀ ਹਾਈਟ ਦਾ ਫਾਇਦਾ ਉਠਾਉਂਦੇ ਪਏ।
ਵੱਡੀ ਤੇਰੀ ਮੰਮੀ ਦੀ ਜ਼ਿਆਦਾ ਹਾਈਟ ਹੈ ਮੇਰੇ ਨਾਲੋਂ, ਉਹੀ ਕਹਿੰਦੀ ਮੈਂ ਛੇ ਫੁੱਟ ਦੀ ਹਾਂ।
ਕੁਛ ਹੋਰ ਅਮਨ, ਤੁਸੀਂ ਕਹਤੇ ਛੇ ਫੁੱਟ ਦੇ ਆ।
ਚੱਲ।
ਨਹੀਂ ਗਾਇਸ, ਮੇਰੀ ਹਾਈਟ ਉਦੋਂ ਤੱਕ ਹੁੰਦੀ ਤਾਂ ਮੈਨੂੰ ਪਾਪਾ ਮੂਹਰੇ ਹੱਥ ਨਹੀਂ ਅੱਡਣੇ ਪੈਂਦੇ। ਪਾਪਾ, ਲਾ ਕੇ ਦੋ ਮੈਨੂੰ, ਮੈਂ ਉਹ ਰੀਲ ਬਣਾਉਣੀ, ਠੀਕ ਆ?
ਦੋ ਮਿੰਟ ਰੁਕ ਜਾ, ਰੁਕ ਜਾ।
ਗਾਇਸ, ਅਸੀਂ ਫੋਟੋ ਲਾ ਲਈ ਤੇ ਕੈਲਾ ਹੀ ਲੱਭਦੇ ਸੀ, ਲੱਭਾ ਨਹੀਂ। ਹੁਣ ਆ ਡਿੱਗਿਆ ਪਿਆ ਮਾਂ ਦੇ, ਆ ਪਿਆ ਕੈਲ, ਉਹ ਦਿਸਿਆ ਹੀ ਨਹੀਂ ਹਨਾ।
ਚੱਕ ਲੈ, ਚੱਕ ਲੈ।
ਫੋਟੋ ਦੇ ਨਾਲ ਇਹ ਵੀ ਨਿਕਲ ਗਿਆ। ਤੇ ਦੇਖੋ ਮੇਰੀ ਬਚਪਨ ਦੀ ਫੋਟੋ ਮੰਮਾ,
ਗਾਇਸ, ਇਹ ਮਨੀਸ਼ਾ ਦੇ ਬਚਪਨ ਦੀ ਫੋਟੋ ਆ, ਜਦੋਂ ਚਾਰ ਸਾਲ ਦਾ ਸੀ ਮਨੀਸ਼ਾ।
ਜਦ ਮੈਂ ਚਾਰ ਸਾਲ ਦੀ ਸੀ ਤਬ ਮੈਂ ਕੁਝ ਐਸੀ ਦਿਖਤੀ ਥੀ। ਦੋ ਨਿਕਮਣ ਕੋਲੋਂ ਦੀ ਲਾ ਲਈ। ਹੁਣ ਮੈਂ ਤੇ ਰੀਲ ਬਣਾਉਂਗੀ। ਕਿਊਟ ਤਾਂ ਸੀ।
ਕਿਊਟ ਕਿ ਸੀ, ਬਹੁਤ ਸੋਹਣਾ ਸੀ ਬਾਬੂ, ਨਿੱਕਾ ਜਿਹਾ।
ਗੱਲਾਂ ਮੈਂ ਮੋਟੀਆਂ ਮੋਟੀਆਂ ਇੱਥੇ ਮੇਰੀਆਂ, ਦੰਦ ਦਾ ਹੀ ਜਿੱਦਾਂ ਦੇ ਮੇਰੇ ਹੋਣ।
ਹਮ, ਹਾਂ, ਸੋਹਣਾ ਸੀ ਬਾਬੂ।
ਹੂੰ ਇੱਥੇ ਅੱਖਾਂ ਵੱਡੀਆਂ ਲੱਗਦੀਆਂ, ਉਹ ਨਿੱਕੇ ਹੁੰਦੇ ਤਾਂ ਵੱਡੀਆਂ ਲੱਗਣੀਆਂ ਹਨਾ। ਹੁਣ ਮੈਂ ਗਾਇਸ ਇੱਥੇ ਰੀਲ ਬਣਾਉਂਗੀ। ਮੈਂ ਪਹਿਲਾਂ ਮੇਰੇ ਬॉय ਕਟਿੰਗ ਹੁੰਦੀ ਸੀ ਨਾ, ਤੇ ਇਹਦੇ ਤਾਂ ਕੋਈ ਜ਼ਿਆਦਾ ਹੀ ਵਾਲ ਕੱਟੇ ਹੋਏ ਮੇਰੇ।
ਹਾਂ।
ਗਾਇਸ ਹੈ ਨਾ, ਮੈਂ ਕਿਹਾ ਮੰਮਾ ਮੈਂ ਇੰਨੀ ਖੁਸ਼ ਕਾਹਤੋਂ ਸੀਗੀ ਇਸ ਫੋਟੋ ਤੇ? ਮੰਮਾ ਕਹਿੰਦੇ ਹਨਾ, ਅੰਮਾ ਤੁਸੀਂ ਆਪਣੀ ਆਪ ਦੱਸੋ
ਗਾਇਸ, ਛੋਟੀ ਸੀਗੀ, ਬੱਚੇ ਨੂੰ ਹਸਾ ਕੇ ਫੋਟੋ ਕਰਦੇ ਸੀਗੇ।
ਹਨਾ। ਮੰਮਾ ਕਹਿੰਦੇ ਤਿੰਨ ਟੇਕ ਲਏ ਸੀ ਤਾਂ ਜਾ ਕੇ ਇੱਕ ਪਰਫੈਕਟ ਆਇਆ।
ਹਾਂ, ਤਿੰਨ। ਹਮ।
ਫਿਰ ਮੈਂ ਮੈਂ ਇੰਨਾ ਹੱਸ ਪਈ ਸੀਗੀ ਤਿੰਨ ਵਾਰੀ।
ਹਾਂ।
ਮੰਮਾ ਕਹਿੰਦੇ ਹੁਣ ਮੈਂ ਖਿੱਚੀ ਸੀ ਤੇ ਇੱਕ ਆਹ ਵਾਲੀ ਵਧੀਆ ਸੀ ਆਈ ਸੀ। ਸਰਦੀਆਂ ਦੀ ਲਾ ਦਿੰਦਾ ਮੈਂ ਫੋਟੋ।
ਹਮ।
ਇੰਨੇ ਭਾਰੇ ਭਾਰੇ ਕੱਪੜੇ ਪਾਏ ਮੇਰੇ। ਗਾਇਸ, ਰਾਤ ਹੋ ਚੁੱਕੀ ਹੈ ਤੇ ਮੈਂ ਰੀਲ ਬਣਾ ਲਈ ਸੀ। ਤੇ ਮੰਮਾ, ਰੀਲ ਕੈਸੀ ਬਣੀ?
ਬਹੁਤ ਹੀ ਬੜੀਆ।
ਬੜੀਆ ਬਣੀ। ਮੋਨਾ, ਕੈਸੀ ਬਣੀ? ਬੜੀਆ ਬਣੀ। ਤੇ ਮੰਮਾ ਨੇ ਕਾਫੀ ਪੀ ਲਈ ਤੇ ਮੰਮਾ ਆਪਣਾ ਸਨੋ ਵਾਲਾ vlog ਦੇਖਦੇ ਪਏ ਨੇ ਠੰਡ ਵਿੱਚ। ਤੇ ਮੇਰੀ ਰੀਲ ਬਣ ਗਈ, ਵਧੀਆ ਬਣੀ ਹੈ ਤੇ ਮੈਂ ਉਹਨੂੰ ਕੱਲ ਪਾਉਂਗੀ, ਪੋਸਟ ਕਰੂੰਗੀ। ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦਾ ਆਪਾਂ ਨਵੇਂ vlog 'ਚ। ਬਾਏ।